ਸ਼ੁਰੂ ਕਰੀਏ ਜੀ।
ਹਾਂ। ਹੋਰ ਭੇਜ ਦੇ ਉੱਤੇ ਮੇਰੀ। ਹਾਂ, ਪਾ ਦੇ।
ਤੁਹਾਡਾ ਕੀ ਨਾਮ ਜੀ?
ਪਾ ਦੇ।
ਇੱਕ ਮਿੰਟ ਰੁਕ ਲਓ ਜੀ, ਪ੍ਰੈਸ ਨੋਟ ਪਹੁੰਚ ਲੈਣ ਦਿਓ ਸਾਰਿਆਂ ਨੂੰ।
ਉਹ ਲੱਗ ਪਿਛਲੀ ਵਾਰੀ ਵੀ ਗਈ ਸੀਗੀ, ਮੈਂ ਹੁਣ ਘਰ ਥੋੜ੍ਹੀ ਦੇਣ ਜਾਣਾ ਕਿਸੇ ਦੇ।
ਇਹ ਦੋ ਨਾਮ ਵਿੱਚ ਲਿਖਣ ਵਾਲੇ ਐਡ ਕਰਨ ਵਾਲੇ ਰਹਿੰਦੇ, ਬਾਕੀ ਲਿਖੇ ਆ। ਕਿਰਪਾ ਕਰਕੇ ਤੁਸੀਂ ਲਿਖ ਦਿਓ ਨਾਮ। ਹਾਂਜੀ, ਸ਼ੁਰੂ ਕਰ ਲਈਏ ਜੀ।
ਕਰੋ ਜੀ, ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਫਰਾਂਸ ਤੋਂ, ਪੈਰਿਸ ਤੋਂ ਦਾਸ ਗੁਰਦਿਆਲ ਸਿੰਘ, ਦਸਤਾਰ ਐਕਸ਼ਨ ਕਮੇਟੀ ਦੇ ਪ੍ਰੈਜ਼ੀਡੈਂਟ, ਜੋ ਕਿ ਫਰਾਂਸ ਵਿੱਚ ਜਦੋਂ ਦਸਤਾਰ ਦੀ ਪ੍ਰੋਬਲਮ ਆਈ ਸੀ ਤੇ ਉੱਥੇ ਸਾਰੇ ਗੁਰੂ ਘਰਾਂ ਨੇ ਮਿਲ ਕੇ ਇੱਕ ਦਸਤਾਰ ਐਕਸ਼ਨ ਕਮੇਟੀ ਬਣਾਈ ਸੀ, ਜਿਹਦੇ ਕਿ ਗਾਂਹ ਜਾ ਕੇ ਕੇਸ ਲੜਿਆ ਜਾਵੇ। ਤੇ ਉਸ ਕਮੇਟੀ ਦੇ ਤਿੰਨ ਮੈਂਬਰ ਇਸ ਵੇਲੇ ਸਾਡੇ ਨਾਲ ਮੌਜੂਦ ਹਨ। ਸਰਦਾਰ ਇਕਬਾਲ ਸਿੰਘ ਭੱਟੀ, ਇਹ ਜਨਰਲ ਸੈਕਟਰੀ, ਵਰਿੰਦਰ ਸਿੰਘ ਮਾਨ, ਇਹ ਖਜ਼ਾਨਚੀ ਆ ਸਾਡੇ।
ਗੁਰਿੰਦਰ ਸਿੰਘ ਮਾਨ ਜੀ।
ਵਰਿੰਦਰ ਸਿੰਘ ਮਾਨ।
ਕੌਣ ਨੇ ਗੁਰਿੰਦਰ ਸਿੰਘ?
ਰਵਿੰਦਰ ਸਿੰਘ ਮਾਨ।
ਹਾਂਜੀ, ਇਹਨਾਂ ਦੇ ਨਾਂ ਜਿਹੜੇ ਆ ਆਪਣੀ ਪ੍ਰੈਸ ਰਿਪੋਰਟ ਦੇ ਵਿੱਚ ਵੀ ਹੈਗੇ ਆ।
ਸਭ ਤੋਂ ਥੱਲੇ ਜਾ ਕੇ ਨਾਂ ਪਾਏ ਆ।
ਹਾਂਜੀ, ਗੁਰਿੰਦਰ ਸਿੰਘ ਮਾਨ ਕੀ ਨੇ?
ਇਹ ਖਜ਼ਾਨਚੀ ਦਸਤਾਰ ਐਕਸ਼ਨ ਕਮੇਟੀ ਦੇ।
ਜੀ।
ਤੇ ਜੋਗਿੰਦਰ ਸਿੰਘ ਜਗਾਂਸੀ ਸੀਨੀਅਰ ਮੈਂਬਰ ਸਾਡੇ।
ਸਰਦਾਰ ਜੋਗਿੰਦਰ, ਸਰਦਾਰ ਜੋਗਿੰਦਰ ਸਿੰਘ, ਇਹ ਦਸਤਾਰ ਐਕਸ਼ਨ ਕਮੇਟੀ ਦੇ ਸੀਨੀਅਰ ਮੈਂਬਰ ਆ। ਔਰ ਅਸੀਂ ਇੱਕ ਬਹੁਤ ਵਧੀਆ ਖੁਸ਼ਖਬਰੀ ਜਿਹੜੀ ਆ ਆਪਣੇ ਭਰਾਵਾਂ ਵਾਸਤੇ ਲੈ ਕੇ ਆ ਰਹੇ ਹਾਂ, ਕਿਉਂਕਿ ਅੱਗੇ ਵੀ ਅਸੀਂ ਦੋ ਵਾਰੀ ਪ੍ਰੈਸ ਕਾਨਫਰੰਸ ਇੱਥੇ ਕਰ ਚੁੱਕੇ ਹਾਂ, ਦੋ ਵਾਰੀ ਡੈਲੀਗੇਸ਼ਨ ਲਾ ਕੇ ਆ ਚੁੱਕੇ ਹਾਂ, ਜਿਹਦੇ ਨਾਲ ਇੱਥੇ ਦੀਆਂ ਪੋਲੀਟੀਕਲ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਦੇ ਸਾਰੇ ਨੁਮਾਇੰਦਿਆਂ ਨਾਲ ਅਸੀਂ ਗੱਲਬਾਤ ਕੀਤੀ ਆ। ਜਦੋਂ ਸਾਡੀ ਪ੍ਰੋਬਲਮ ਆਈ ਸੀ ਦੋ ਹਜ਼ਾਰ ਚਾਰ ਦੇ ਵਿੱਚ ਬੱਚਿਆਂ ਦੀ ਪ੍ਰੋਬਲਮ, ਤੇ ਅਸੀਂ ਸਰਦਾਰ ਮਨਮੋਹਨ ਸਿੰਘ ਜੀ ਨੂੰ ਵੀ ਮਿਲੇ ਸੀ, ਅਬਦੁਲ ਕਲਾਮ ਜੀ ਨੂੰ ਮਿਲੇ ਸੀਗੇ। ਦੱਸ ਸਕਦੇ ਵੀ ਤੁਸੀਂ ਇਹ ਕਿਉਂ ਕਰ ਰਹੇ ਆ? ਨਹੀਂ ਤਾਂ ਸਾਡੇ ਵੱਲੋਂ ਇਹ ਫੈਸਲਾ ਹੈ ਕਿ ਤੁਹਾਨੂੰ ਇਹ ਜਿਹੜਾ ਆ ਇਹਨਾਂ ਦੇ ਜਿਹੜੇ ਅਧਿਕਾਰ ਆ, ਹਿਊਮਨ ਰਾਈਟ ਦੇ ਅਧਿਕਾਰ ਆ, ਉਹ ਤੁਹਾਨੂੰ ਦੇਣੇ ਚਾਹੀਦੇ।
ਉਹ ਦੇਣੇ ਪੈਣਗੇ, ਦੇਣੇ ਪੈਣਗੇ।
ਤੀਹ ਦਿਨ ਦਾ ਕਿੰਨੀ ਤਰੀਕ ਤੱਕ ਸਮਾਂ ਬਣਦਾ ਤੀਹ ਦਿਨ ਦਾ ਜੀ?
ਇਹ ਤੁਸੀਂ ਸਮਝ ਲਓ ਕਿ ਫਰਵਰੀ ਦੀ ਕੁਛ ਤਰੀਕ ਬਣੂਗੀ ਮੇਰੇ ਖਿਆਲ ਆ।
ਫਰਵਰੀ ਦੀ ਕਿਹੜੀ ਤਰੀਕ ਬਣੇਗੀ? ਕੁਛ ਤਰੀਕ ਤੇ।
ਤੇ ਹੁਣ ਸ਼ਾਇਦ ਹੌਸਲਾ ਮਿਲੇ ਤਾਂ ਉਸ ਹੌਸਲੇ ਦੇ ਨਾਲ ਹੋ ਸਕਦਾ ਕੋਈ ਇਹਨਾਂ ਨੂੰ ਸਹਾਰਾ ਮਿਲੇ ਤੇ ਯੂ ਐਨ ਓ ਦਾ ਫੈਸਲਾ ਲੈ ਕੇ ਗੱਲ ਕਰ ਸਕਣ, ਗੱਲ ਤੋਰਨ ਵਾਸਤੇ ਗੱਲ ਹੋ ਸਕਦੀ ਹੈ।
ਇਹ ਦੋ ਹਜ਼ਾਰ ਚਾਰ ਵਿੱਚ ਕੇਸ ਹੋਇਆ ਸੀ ਜੀ?
ਇਹ ਦੋ ਹਜ਼ਾਰ ਚਾਰ ਵਿੱਚ ਸੀ ਜਿਹੜਾ ਅੱਜ ਬੱਚਿਆਂ ਦਾ
ਦੋ ਜਨਵਰੀ ਦੋਨੋਂ ਕਹੀ ਜੀ, ਜਨਵਰੀ ਦੋ ਹਜ਼ਾਰ ਤਿੰਨ ਚ।
ਦੋ ਹਜ਼ਾਰ ਚ ਕਿਸ ਬੱਚੇ ਦੇ ਉੱਤੇ? ਇੱਕ ਮਿੰਟ ਜੀ, ਜਨਵਰੀ ਦੋ ਹਜ਼ਾਰ ਤਿੰਨ ਜੀ,
ਚਾਰ ਚਾਰ
ਦੋ ਹਜ਼ਾਰ ਚਾਰ
ਜਨ ਦੋ ਹਜ਼ਾਰ ਚਾਰ ਜੀ, ਸੌਰੀ।
ਜਨਵਰੀ ਦੋ ਹਜ਼ਾਰ ਚਾਰ। ਕਿਹੜਾ ਸਕੂਲ, ਕਿਹੜਾ ਸਕੂਲ ਸੀ?
ਇਹ ਲੀਸੇ ਲੂਸ਼ ਮਿਸ਼ਲਾ, ਲੀਸੇ
ਕਿਹੜਾ ਜੀ? ਲੀਸੇ
ਲੀ ਸੇ
ਲੂਸ ਮਿਸ਼ਲਾ,
ਲੂਸ ਮਿਸ਼ਨਾ
ਲੂਇਸ, ਲੱਲੇ ਨੂੰ ਦਲੈਂਕੜ, ਈੜੀ ਨੂੰ ਸਿਹਾਰੀ, ਸੱਸਾ, ਲੂਇਸ ਮਿਸ਼ਲਾ, ਮਿਛਲਾ, ਲੱਲੇ ਨੂੰ ਕੰਨਾ, ਉੱਤੇ ਬਿੰਦੀ ਪੈਣੀ ਹੈ।
ਮਿਸ਼ਰਾ ਮਿਸ਼ਲਾ ਮਿਸ਼ਲਾ ਸਕੂਲ।
ਉਹਦੇ ਹਾਂਜੀ, ਉਹ ਬਬੀਨੀ।
ਕਿਹੜੀ ਜਗ੍ਹਾ ਸੀ ਇਹ ਜੀ?
ਬੁਬਨੀ।
ਹਾਂ, ਇੱਕ ਦਾ ਜਿਹੜਾ ਪਹਿਲਾਂ ਜਸਵੀਰ ਸਿੰਘ ਆ, ਉਹਦਾ ਮੇਰਾ ਪੁੱਤਰ ਆ ਗੁਰਦਿਆਲ ਸਿੰਘ।
ਸਾਨੂੰ ਕੀ ਨਾਮ ਜੀ? ਗੁਰਦਿਆਲ ਸਿੰਘ ਜੀ। ਇੱਕ ਮਿੰਟ ਜੀ, ਗੁਰਦਿਆਲ।
ਹ- ਦੂਜੇ ਦਾ ਨਾਮ ਹਰਮਿੰਦਰ ਸਿੰਘ, son of Harminder
ਦੂਸਰੇ ਦਾ Bikramjit Singh,
Vikramjit ਦਾ ਜੀ?
sir
Harminder Singh.
Harminder Singh,
Harminder
ਤੀਸਰੇ ਦਾ ਸਰਦਾਰ ਚੈਨ ਸਿੰਘ।
ਚੈਨ। ਅੱਛਾ, ਹੁਣ ਇਹ ਦੱਸੋ ਦਸਤਾਰ ਦਾ ਮਾਮਲਾ ਸੀ ਜਾਂ ਅ, ਪਗੜੀ ਦਾ ਸੀ ਜੀ?
ਇਹ ਇਹ ਖੈਰ
ਇਹ ਉਹ
ਪਗੜੀ
ਤਾਂ ਇੱਕੋ ਹੀ ਹੈ, ਦਸਤਾਰ
ਬਾਅਦ ਚ।
ਦਾ ਦਸਤਾਰ ਦੇ ਕੀ ਫਰਕ
ਔਰ ਪਗੜੀ ਕੋਈ ਫਰਕ?
ਨਹੀਂ ਨਹੀਂ ਨਹੀਂ,
ਨਹੀਂ ਨਹੀਂ, ਦੋ ਇਹ ਇੱਥੇ ਥੋੜੀ ਇੱਥੇ ਥੋੜੀ ਗੁੰਝਲ ਆ, ਇੱਥੇ ਥੋੜੀ ਗੁੰਝਲ ਆ ਕਿਉਂਕਿ ਅਸੀਂ ਤਿੰਨ ਕੇਸ ਲੜਦੇ ਹਾਂ।
ਪਟਕੇ ਦਾ ਤੇ ਪਟਕੇ ਦਾ
ਅੱਛਾ ਜੀ।
ਜਿਹੜੇ ਦੋ ਕੇਸ ਇਹ ਤੋਂ ਪਹਿਲਾਂ ਚੱਲਦੇ ਆ, ਇੱਕ ਚੱਲਦਾ ਜਿਹੜਾ ਦਸਤਾਰ ਦਾ ਆ, ਜਿਹੜਾ ਬਾਬਾ ਰਣਜੀਤ ਸਿੰਘ ਦਾ ਆ, ਉਹਨਾਂ ਦਾ ਨਾਂ ਹੈ ਬਾਬਾ ਰਣਜੀਤ ਸਿੰਘ। ਮੈਂ ਉਹਨਾਂ ਦੀ ਤਾਂ ਗੱਲ ਪਹਿਲਾਂ ਨਹੀਂ ਕੀਤੀ ਕਿਉਂਕਿ ਫਿਰ ਜਦੋਂ ਤੁਸੀਂ ਕਰੋ ਕਈ ਵਾਰ ਗੁੰਝਲ ਪੈ ਜਾਂਦਾ।
ਨਹੀਂ, ਤੁਸੀਂ ਇਸੇ ਕੇਸ ਨੂੰ ਲੈ ਕੇ ਦੱਸੋ, ਇਹ ਕੇਸ ਕਿਹੜਾ ਸੀ ਜੀ?
ਹਾਂ, ਇਹ ਇਹ ਕੇਸ ਦਾ ਦਸਤਾਰ ਦਾ ਕੇਸ ਹੈ,
ਦਸਤਾਰ ਦਾ।
ਪਰ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਜਦੋਂ ਜਦੋਂ ਬੈਠ ਕੇ ਉਹਨਾਂ ਨਾਲ ਮੀਟਿੰਗਾਂ ਅਸੀਂ ਕਾਫੀ ਸਾਰੀਆਂ ਕੀਤੀਆਂ ਸੀਗੀਆਂ, ਐਜੂਕੇਸ਼ਨ ਮਿਨਿਸਟਰ ਦੇ ਨਾਲ, ਇੰਟੀਰੀਅਰ ਮਿਨਿਸਟਰ ਦੇ ਨਾਲ, ਉੱਥੇ ਦਾ ਪ੍ਰੈਫੇ ਜਿਹੜਾ ਹਾਈ ਕਮਿਸ਼ਨ ਪੁਲਿਸ ਵਾਲਾ ਸੀ, ਉਹਨਾਂ ਨਾਲ ਗੱਲਬਾਤ ਕੀਤੀਆਂ ਸੀ। ਉਹ ਕਹਿੰਦੇ ਸੀ ਸਾਨੂੰ ਸਿੱਖਾਂ ਨਾਲ ਕੋਈ ਪ੍ਰੋਬਲਮ ਨਹੀਂ, ਅਸੀਂ ਤੁਹਾਡੇ ਪੂਰੇ ਹਮਾਇਤੀ ਹਾਂ, ਤੁਸੀਂ ਬੜੇ ਹਾਰਡ ਵਰਕਰ ਆ, ਬੜੇ ਚੰਗੇ ਇਨਸਾਨ ਆ, ਅਸੀਂ ਤੁਹਾਡਾ ਕੋਈ ਨਾ ਕੋਈ ਫੈਸਲਾ ਹੱਲ ਕਰਾਂਗੇ। ਪਰ ਅਫਸੋਸ ਦੀ ਗੱਲ ਕਿ ਅਖੀਰਲੇ ਦਮ ਤੱਕ, ਕਿਉਂਕਿ ਤਿੰਨ ਮਹੀਨੇ ਦਾ ਸਮਾਂ ਹੁੰਦਾ, ਤਿੰਨ ਮਹੀਨੇ ਦਾ ਅਦਾਲਤੀ ਤੌਰ ਤੇ ਉਹਨਾਂ ਨੇ ਸਾਨੂੰ ਸਕੂਲ ਚੋਂ ਕੱਢਿਆ ਸੀ।
ਕਿਹੜੀ ਕਲਾਸ ਦੇ ਸੀ ਤਿੰਨ ਬੱਚੇ?
ਇਹ ਬਾਰ੍ਹਵੀਂ ਦੇ ਵਿੱਚ।
ਤਿੰਨੇ ਹੀ?
ਤਿੰਨੇ ਇੱਕੋ ਕਲਾਸ ਦੇ ਬੱਚੇ ਸੀ। ਤੇ ਤੁਹਾਨੂੰ ਅਸੀਂ ਫੈਸਲਾ ਦੇਵਾਂਗੇ, ਪਰ ਅਖੀਰ ਤੱਕ ਇਹਨਾਂ ਨੇ ਕੋਈ ਫੈਸਲਾ ਨਹੀਂ ਦਿੱਤਾ। ਤੇ ਰਾਤ ਨੂੰ ਬਾਰਾਂ ਵਜੇ ਜਾ ਕੇ ਸਾਨੂੰ ਪੈਰਿਸ ਦੇ ਵਿੱਚ ਇੱਕ ਆਫਿਸ ਹੈਗਾ ਜਿਹੜਾ ਖੁੱਲ੍ਹਾ ਰਹਿੰਦਾ ਬਾਰਾਂ ਚੌਵੀ ਘੰਟੇ, ਉੱਥੇ ਰਾਤ ਨੂੰ ਬਾਰਾਂ ਵਜੇ ਜਾ ਕੇ ਐਡਮਿਸ਼ਨ ਕਰਨੀ ਪਈ ਤਾਂ ਕਿ ਕੇਸ ਅਸੀਂ ਲੜਨ ਤੋਂ ਬਗੈਰ ਹੀ ਹਾਰ ਨਾ ਜਾਈਏ।
ਵੀ ਨੱਬੇ ਵੀ ਨੱਬੇ ਡੇ ਉੱਪਰ ਨਾ ਹੋ ਜਾਵੇ।
ਤੇ ਫਿਰ ਹੁਣ ਇਹ ਜਿਹੜਾ ਅਹ, ਬੱਚੇ ਨੇ ਇਹ ਪੜ੍ਹਾਈ ਪੂਰੀ ਕਰ ਲਈ ਇਹਨਾਂ ਦੀ ਕਿੱਦਾਂ?
ਹਾਂਜੀ, ਇਹਨਾਂ ਨੇ ਆਪਣੇ ਪ੍ਰਾਈਵੇਟ ਤੌਰ ਤੇ ਪੜ੍ਹਾਈ ਪੂਰੀ ਕਰ ਲਈ ਹੈ ਤੇ ਆਪੋ ਆਪਣਾ ਬਿਜ਼ਨਸ ਕਰਦੇ ਨੇ।
ਰੈ- ਹੁਣ ਹੁਣ ਜਸਵੀਰ ਸਿੰਘ ਕੀ ਬਿਜ਼ਨਸ ਕਰਦੇ ਨੇ?
ਇਹਨਾਂ ਦਾ ਆਪਣਾ ਕੰਸਟਰਕਸ਼ਨ ਦੇ ਵਿੱਚ ਬਿਜ਼ਨਸ ਹੈ।
ਕੰਸਟਰਕਸ਼ਨ।
ਹਾਂਜੀ, ਤੇ ਬਿਕਰਮਜੀਤ ਸਿੰਘ ਇੱਕ ਕੰਪਨੀ ਆ ਆਰਕੀਟੈਕਟ ਦੀ, ਉਹਦੇ ਵਿੱਚ ਕੰਮ ਕਰਦਾ ਸੀ।
ਆਰਕੀਟੈਕਟ ਨੇ ਨੇ ਇਹ।
ਹਾਂਜੀ।
ਤੇ ਰਣਜੀਤ ਸਿੰਘ?
ਜਿਹੜਾ ਰਣਜੀਤ ਸਿੰਘ ਹੈ, ਇੱਕ ਕੰਪਨੀ ਆ ਕਾਰਾਂ ਦੀ, ਉਹਦੇ ਵਿੱਚ ਕੰਮ ਕਾਰਾਂ ਦੀ ਕੰਪਨੀ।
ਕਾਹਦੀ? ਕਾਰਾਂ ਦੀ, ਆਟੋਮੋਬਾਈਲ।
ਹਾਂਜੀ। ਚੁਰਾਸੀ ਜ਼ੀਰੋ ਨੌ ਪੰਜ।
ਚੁਰਾਸੀ ਜ਼ੀਰੋ ਨੌ
ਮੈਂ ਅਜੇ ਪੰਦਰਾਂ ਤਰੀਕ ਤੱਕ ਇੱਥੇ ਆ।
ਰਿਪੀਟ ਕਰਿਓ ਇੱਕ ਵਾਰ ਫਿਰ ਜੀ।
ਜ਼ੀਰੋ ਨੌ ਜ਼ੀਰੋ ਚਾਰ
ਇੱਕ ਵਾਰ ਜ਼ੀਰੋ ਨੌ
ਜ਼ੀਰੋ ਚਾਰ ਚੌਦਾਂ ਚੁਰਾਸੀ ਜ਼ੀਰੋ ਨੌ ਪੰਜ। ਦਸੰਬਰ ਨੂੰ ਜਿਹੜਾ ਜਵਾਬ ਮਿਲਿਆ ਯੂ ਐਨ ਓ ਦੇ ਵਿੱਚੋਂ, ਜਿਹੜਾ ਕਿ ਅਸੀਂ ਯੂ ਐਨ ਓ ਦੇ ਵਿੱਚ ਦੋ ਹਜ਼ਾਰ ਅੱਠ ਵਿੱਚ ਕੇਸ ਦਰਜ ਕੀਤਾ ਸੀਗਾ, ਤੇ ਯੂ ਐਨ ਓ ਨੇ ਸਾਡੇ ਹੱਕ ਦੇ ਵਿੱਚ ਇਹ ਫੈਸਲਾ ਦਿੱਤਾ ਕਿ ਸਿੱਖ ਕੌਮ ਇੱਕ ਵੱਖਰੀ ਕੌਮ ਹੈ ਔਰ ਵੱਖਰੀ ਕੌਮ ਹੋਣ ਦੇ ਨਾਤੇ ਇਹਨਾਂ ਦਾ ਅਧਿਕਾਰ ਬਣਦਾ ਕਿ ਆਪਣੀ ਆਇਡੈਂਟੀਟੀ ਜਿਹੜੀ ਆ ਉਹਨੂੰ ਕਾਇਮ ਰੱਖਣ। ਆਇਡੈਂਟੀਟੀ ਕਾਇਮ ਰੱਖਣ ਵਾਸਤੇ ਜਿਹੜੀ ਦਸਤਾਰ ਆ ਇਹਨਾਂ ਦੀ ਬਹੁਤ ਜ਼ਰੂਰੀ ਆ। ਇਸ ਕਰਕੇ ਅਸੀਂ ਫਰਾਂਸ ਗੌਰਮੈਂਟ ਨੂੰ ਕਹਿੰਦੇ ਆ ਕਿ ਇਹਨਾਂ ਦੇ ਜਿਹੜੇ ਮਨੁੱਖੀ ਅਧਿਕਾਰ ਆ ਉਹਨਾਂ ਦੀ ਉਲੰਘਣਾ ਨਾ ਕੀਤੀ ਜਾਵੇ, ਉਹਨਾਂ ਦੀ ਰਿਸਪੈਕਟ ਕੀਤੀ ਜਾਵੇ, ਕਿਉਂਕਿ ਹਿਊਮਨ ਰਾਈਟ ਦੇ ਥਰੂ ਹਰ ਇਨਸਾਨ ਨੂੰ ਆਪਣੇ ਧਰਮ ਦੇ ਵਿੱਚ ਰਹਿ ਕੇ ਜੀਣ ਦਾ ਪੂਰਾ ਪੂਰਾ ਅਧਿਕਾਰ ਆ ਤੇ ਇਹਨਾਂ ਨੂੰ ਵੀ ਇਹ ਜਿਹੜਾ ਅਧਿਕਾਰ ਤੁਹਾਨੂੰ ਦੇਣਾ ਚਾਹੀਦਾ। ਇਸ ਵਾਸਤੇ ਜਿਹੜੀ ਉਹਨਾਂ ਨੇ ਫਰਾਂਸ ਗੌਰਮੈਂਟ ਨੂੰ ਤੀਹ ਦਿਨ ਦਾ ਜਿਹੜਾ ਨੱਬੇ ਦਿਨ ਦਾ ਟਾਈਮ ਦਿੱਤਾ ਆ ਕਿ ਨੱਬੇ ਦਿਨਾਂ ਦੇ ਵਿੱਚ ਤੁਸੀਂ ਆਪਣਾ ਦੱਸੋ ਕਿ ਕਿਹੜੇ ਤਰੀਕੇ ਨਾਲ ਜਿਹੜੀ ਦਸਤਾਰ ਆ ਤੁਹਾਨੂੰ ਪ੍ਰੋਬਲਮ ਖੜੀ ਕਰਦੀ ਆ, ਕੋਈ ਤੁਹਾਡੇ ਕੋਲ ਆਰਗੂਮੈਂਟ ਹੈਗੇ ਤਾਂ ਸਾਨੂੰ ਦੱਸੋ। ਪਰ ਇਹ ਫੈਸਲਾ ਅੱਜ ਤੋਂ ਪਿਛਲੇ ਸਾਲ ਜਿਹੜਾ ਬਾਬਾ ਰਣਜੀਤ ਸਿੰਘ ਦੇ ਕੇਸ ਵਿੱਚ ਵੀ ਉਹਨਾਂ ਨੇ ਦਿੱਤਾ ਸੀਗਾ ਕਿ ਜੇ ਤੁਹਾਨੂੰ ਕੋਈ ਤੀਹਾਂ ਦਿਨਾਂ ਦੇ ਅੰਦਰ, ਨੱਬੇ ਦਿਨਾਂ ਦੇ ਅੰਦਰ ਅੰਦਰ ਕੋਈ ਪ੍ਰੋਬਲਮ ਹੈ ਦੱਸੋ। ਪਰ ਨੱਬੇ ਦਿਨਾਂ ਦੇ ਵਿੱਚ ਫਰਾਂਸ ਗੌਰਮੈਂਟ ਨੇ ਕੋਈ ਵੀ ਆਪਣਾ ਫੈਸਲਾ ਨਹੀਂ ਦੱਸ ਸਕੇ ਕਿ ਸਾਨੂੰ ਆਹ ਪ੍ਰੋਬਲਮ ਹੈ, ਸਾਡੀ ਆਇਡੈਂਟੀਟੀ ਦੇ ਵਿੱਚ ਆਹ ਪ੍ਰੋਬਲਮ ਖੜੀ ਹੁੰਦੀ ਆ। ਇਸੇ ਤਰੀਕੇ ਨਾਲ ਬਿਕਰਮਜੀਤ ਸਿੰਘ ਦਾ ਦਿੱਤਾ ਆ ਤੇ ਅਸੀਂ ਇਸ ਆਪ ਜੀ ਦੇ ਥਰੂ ਇੱਥੇ ਦੇ ਜਿਹੜੇ ਆਪਣੇ ਵੀਰ ਹੈਗੇ, ਭੈਣਾਂ ਹੈਗੇ, punjab ਦੇ ਵਿੱਚ ਰਹਿਣ ਵਾਲੇ ਜਾਂ ਹਿੰਦੁਸਤਾਨ ਦੇ ਵਿੱਚ ਰਹਿਣ ਵਾਲੇ, ਉਹਨਾਂ ਨੂੰ ਬੇਨਤੀ ਕਰਨ ਆਏ ਆ ਕਿ ਇਹ ਜਿਹੜਾ ਯੂ ਐਨ ਨੇ ਫੈਸਲਾ ਸਾਡੇ ਹੱਕ ਵਿੱਚ ਉਹ ਤਾਂ ਦਿੱਤਾ ਆ, ਪਰ ਉਸ ਫੈਸਲੇ ਨੂੰ ਲਾਗੂ ਕਰਾਉਣ ਲਈ ਫਰਾਂਸ ਗੌਰਮੈਂਟ ਤੋਂ ਸਾਨੂੰ ਹਿੰਦੁਸਤਾਨ ਦੀ ਸਰਕਾਰ ਦਾ, ਹਿੰਦੁਸਤਾਨ ਦੇ ਮੀਡੀਆ ਦਾ ਜ਼ਰੂਰਤ ਹੈ ਤਾਂ ਕਿ ਉੱਥੇ ਆਪਣਾ ਜ਼ੋਰ ਪਾਉਣ, ਆਪਣਾ ਦਬਾਅ ਪਾਉਣ, ਤਾਂ ਕਿ ਜਿਹੜਾ ਯੂ ਐਨ 'ਚ ਫੈਸਲਾ ਸਾਨੂੰ ਆਇਆ ਉਹ ਲਾਗੂ ਹੋ ਸਕੇ ਤੇ ਸਾਡੀ ਜਿਹੜੀ ਆ ਸਮੁੱਚੇ ਹਿੰਦੁਸਤਾਨ ਦੀ ਉਹਦੇ ਵਿੱਚ ਪੂਰਨ ਤੌਰ ਤੇ ਜਿੱਤ ਆ, ਕਿਉਂਕਿ ਜਿਹੜਾ ਬੱਚਾ ਆ ਉਹ ਵੀ ਇੰਡੀਅਨ ਆ ਤੇ ਜਿਹੜਾ ਅਸੀਂ ਕੇਸ ਕੀਤਾ ਅਸੀਂ ਵੀ ਐਜ਼ ਏ ਇੰਡੀਅਨ ਕੀਤਾ, ਕਿਉਂਕਿ ਅਸੀਂ ਹਿੰਦੁਸਤਾਨ ਦੇ ਰਹਿਣ ਵਾਲੇ ਚ ਹਿੰਦੁਸਤਾਨ ਦੇ ਰਹਿਣ ਵਾਲੇ ਹਰ ਨਾਗਰਿਕ ਦਾ ਅਧਿਕਾਰ ਬਣਦਾ ਕਿ ਜਿਹੜੀ ਉੱਥੇ ਦੀ ਸਰਕਾਰ ਆ ਉਹ ਉਹਦੀ ਪ੍ਰੋਟੈਕਸ਼ਨ ਕਰੇ ਤੇ ਪ੍ਰੋਟੈਕਸ਼ਨ ਵਾਸਤੇ ਅਸੀਂ ਆਪ ਜੀ ਦੇ ਸਾਹਮਣੇ ਰੂਬਰੂ ਹੋਏ ਹਾਂ ਤੇ ਹਿੰਦੁਸਤਾਨ ਦੀ ਸਰਕਾਰ ਨੂੰ ਕਹਿਣਾ ਆ ਕਿ ਉਹ ਆਪਣਾ ਕੋਈ ਅਧਿਕਾਰ ਵਰਤ ਕੇ, ਕਿਉਂਕਿ ਹਿੰਦੁਸਤਾਨ ਦੀ ਸਰਕਾਰ ਤੇ ਫਰਾਂਸ ਦੀ ਸਰਕਾਰ ਇਹ ਸਾਰੇ ਦੇ ਸਾਰੇ ਯੂ ਐਨ ਓ ਦੇ ਮੈਂਬਰ ਆ। ਐਜ਼ ਏ ਯੂ ਐਨ ਓ ਦੇ ਮੈਂਬਰ ਜਿਹੜਾ ਯੂ ਐਨ ਓ ਵਿੱਚ ਫੈਸਲਾ ਕੀਤਾ ਜਾਂਦਾ ਉਹਦੇ ਉੱਤੇ ਲਾਗੂ ਹੋਣਾ ਜ਼ਰੂਰੀ ਆ, ਸਾਰਿਆਂ ਨੂੰ ਮੰਨਣਾ ਚਾਹੀਦਾ।
ਆਪ ਜੀ ਦੇ ਨਾਲ ਚ ਕਰ ਰਹੇ ਹਾਂ ਤੇ ਅ- ਅਸੀਂ ਕੱਲ੍ਹ ਨੂੰ ਐਨ ਆਰ I ਦੀ ਜਿਹੜੀ ਮੀਟਿੰਗ ਹੋ ਰਹੀ ਆ, ਉਹਦੇ ਵਿੱਚ ਹੀ ਜਾਵਾਂਗੇ ਚੰਡੀਗੜ੍ਹ, ਤੇ ਜਿਹੜੀ ਇੱਥੇ ਜਲੰਧਰ ਹੋ ਰਹੀ ਆ ਪਰਸੋਂ ਨੂੰ, ਉਹਦੇ ਵਿੱਚ ਵੀ ਅਸੀਂ
ਜਿਹੜੇ ਤੁਹਾਡੇ ਅੰਬੈਸਡਰ ਹੈਗੇ ਫਰਾਂਸ ਦੇ ਵਿੱਚ ਇੰਡੀਆ ਦੇ, ਕੋਈ ਉਹਨਾਂ ਨਾਲ ਗੱਲ ਹੋਈ ਹੋਵੇ, ਉਹਨਾਂ ਨੂੰ ਤਾਂ ਨੋਟ ਕਾਪੀ?
ਹਾਂ, ਉਹਨਾਂ ਨੂੰ ਅਸੀਂ ਆਪਣੀਆਂ ਜਿਹੜੀਆਂ ਕਾਪੀਆਂ ਫਾਰਵਰਡ ਕਰਤੀਆਂ, ਕਿਉਂਕਿ ਉਹਨਾਂ ਦੇ ਆਪਣੇ ਹੱਥ ਵਿੱਚ ਕੁਛ ਨਹੀਂ। ਉਹਨਾਂ ਨੇ ਬਾਹਰ ਇੱਥੇ ਆਪਣੀ ਸੈਂਟਰ ਗੌਰਮੈਂਟ ਨੂੰ ਭੇਜਣੀ ਆ ਤੇ ਸੈਂਟਰ ਗੌਰਮੈਂਟ ਜਿਹੜੀ ਆ ਉੱਥੇ ਕੀ ਡਿਸੀਜਨ ਲੈ ਕੇ ਇਹ ਜਿਹੜੀ ਉਹ ਉਹ ਐਮਬੈਸੀ ਨੂੰ ਭੇਜੂਗੀ ਤੇ ਉਹ ਫਰਾਂਸ ਗੌਰਮੈਂਟ ਨਾਲ ਬਾਅਦ ਚ ਗੱਲ ਕਰਨਗੇ।
ਜਿਹੜੀ ਫਰਾਂਸ ਦੀ ਸਿੱਖ ਕਮਿਊਨਿਟੀ, ਉਹ ਇਸ ਡਿਸੀਜਨ ਤੋਂ ਬਾਅਦ ਕਿੱਦਾਂ ਦੀ ਖੁਸ਼ੀ ਪਾਈ ਜਾ ਰਹੀ ਹੈ ਉਹਨਾਂ ਨੂੰ?
ਪਰ ਦੇਖੋ, ਜਦੋਂ ਕਿਸੇ ਤਰ੍ਹਾਂ ਭਾਵੇਂ ਸਾਨੂੰ ਹਜੇ ਪੂਰਨ ਤੌਰ ਤੇ ਉਹ ਜਿੱਤ ਨਹੀਂ ਮਿਲ ਸਕੀ ਜਿਹੜੀ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਸਾਡੇ ਬੱਚੇ ਜਿਹੜੇ ਦਸਤਾਰਾਂ ਪਹਿਨ ਕੇ ਇਹ ਸਕੂਲਾਂ ਦੇ ਵਿੱਚ ਜਾਣ, ਸਾਡੇ ਜਿਹੜੇ ਬੰਦੇ ਆ ਉਹਨਾਂ ਦੀ ਆਇਡੈਂਟੀਟੀ ਤੇ ਦਸਤਾਰ ਵਾਲੀ ਫੋਟੋ ਲੱਗੇ, ਪਰ ਜਿਹੜਾ ਫੈਸਲਾ ਹੋਇਆ ਇਹ ਇੱਕ ਬਹੁਤ ਇਤਿਹਾਸਕ ਫੈਸਲਾ ਆ, ਅ, ਜਿਹਦੇ ਨਾਲ ਸਾਰੀ ਸਾਰੀ ਉੱਥੇ ਦੇ ਰਹਿਣ ਵਾਲੇ ਵੀ ਔਰ ਸਾਰੀ ਦੁਨੀਆ ਵਿੱਚ ਰਹਿਣ ਵਾਲਾ ਹਰ ਇਨਸਾਨ ਜਿਹੜਾ ਖੁਸ਼ ਆ ਕਿ ਹਿਊਮਨ ਰਾਈਟ ਦੀ ਗੱਲ ਕੀਤੀ ਗਈ ਆ ਕਿ ਹਿਊਮਨ ਰਾਈਟ ਦੀ ਜਿਹੜੀ ਵਾਇਲੈਂਸ ਹੋ ਰਹੀ ਆ ਉਹ ਗਲਤ ਆ, ਉਹਨੂੰ ਰੋਕਣ ਵਾਸਤੇ ਉਹਨਾਂ ਨੇ ਫੈਸਲਾ ਸਾਡੇ ਹੱਕ ਵਿੱਚ।
ਯੂਐਨਓ ਦਾ ਡਿਸੀਜਨ ਦੇਣ ਤੋਂ ਬਾਅਦ ਵੀ ਤੁਹਾਨੂੰ ਤਾਂ ਕਿਉਂ ਲੱਗਦਾ ਕਿ ਇੰਡੀਅਨ ਗਵਰਨਮੈਂਟ ਦੇ ਇੰਟਰਫੇਰੈਂਸ ਨਾਲ ਹੀ ਇਹ ਚੀਜ਼ ਹੋ ਪਾਈ ਕਿ ਉਹ
ਉਹਦਾ ਉਹਦਾ ਕਾਰਨ ਹੈ ਕਿ ਇਹ ਪੋਲੀਟੀਕਲ ਤੌਰ ਦੇ ਉੱਤੇ ਜਦ ਤੱਕ ਕੋਈ ਦਬਾਅ ਨਹੀਂ ਬਣੂਗਾ, ਜਦ ਤੱਕ ਕੋਈ ਦਬਾਅ ਨਹੀਂ ਪਾਊਗਾ, ਹੋ ਸਕਦਾ ਕਿ ਕੋਈ ਗੌਰਮੈਂਟਾਂ ਜਿਹੜੀਆਂ ਪੋਲੀਟੀਕਲ ਤੌਰ ਤੇ ਚੱਲਦੀਆਂ, ਪੋਲੀਟੀਕਲ ਲੋਕ ਉਹਦੇ ਵਿੱਚ ਜ਼ਿਆਦਾ ਆਪਣਾ ਯੋਗਦਾਨ ਪਾਉਂਦੇ ਆ ਅ, ਕਾਨੂੰਨ ਬਣਾਉਣ ਲਈ ਤੇ ਕਾਨੂੰਨ ਤੋੜਨ ਵਾਸਤੇ। ਤੇ ਇਹ ਜਿਹੜਾ ਕਾਨੂੰਨ ਬਣਿਆ ਇਹਨੂੰ ਤੋੜਨ ਵਾਸਤੇ ਵੀ ਪੋਲੀਟੀਕਲ ਤੌਰ ਤੇ ਦਬਾਅ ਪਊਗਾ, ਤੇ ਕਿਉਂਕਿ ਅਦਾਲਤਾਂ ਨੇ ਆਪਣਾ ਫੈਸਲਾ ਦੇਣਾ ਹੁੰਦਾ ਤੇ ਅਦਾਲਤਾਂ ਦੇ ਤੌਰ ਤੇ ਜਿਹੜਾ ਫੈਸਲਾ ਯੂ ਐਨ ਓ ਵਰਲਡ ਦੀ ਮੰਨੀ ਹੋਈ ਅਦਾਲਤ ਹੈ, ਉਹਨਾਂ ਨੇ ਸਾਡੇ ਹੱਕ 'ਚ ਦਿੱਤਾ ਹੈ ਤੇ ਉਹਨੂੰ ਲਾਗੂ ਕਰਨ ਵਾਸਤੇ ਕੋਈ ਨਾ ਕੋਈ ਪੋਲੀਟੀਕਲ ਦਬਾਅ ਚਾਹੀਦਾ। ਤੇ ਅਸੀਂ ਪਹਿਲੋਂ ਪੰਜਾਬ ਦੇ ਵਿੱਚ ਆਏ ਕਿ ਅਸੀਂ ਪੰਜਾਬੀ ਅਹ, ਪੰਜਾਬ ਦੇ ਵਿੱਚ ਰਹਿਣ ਵਾਲੇ ਆ, ਤੇ ਇੱਥੇ ਦੀ ਸਰਕਾਰ ਨਾਲ, ਇੱਥੇ ਦੇ ਧਾਰਮਿਕ ਆਗੂਆਂ ਨਾਲ, ਭਾਵੇਂ ਉਹ ਕਿਸੇ ਵੀ ਫਿਰਕੇ ਦੇ ਨਾਲ ਸੰਬੰਧਿਤ ਹੋਣ, ਅਸੀਂ ਉਹਨਾਂ ਬਾਰੇ ਬੇਨਤੀ ਕਰਾਂਗੇ ਇਹ ਕਿਉਂਕਿ ਜਦੋਂ ਅਸੀਂ ਪਹਿਲੋਂ ਡੈਲੀਗੇਸ਼ਨ ਇੱਥੇ ਲੈ ਕੇ ਆਉਂਦੇ ਰਹੇ ਹਾਂ, ਸਾਰੇ ਧਰਮਾਂ ਦੇ ਲੋਕਾਂ ਨੇ ਸਾਡਾ ਸਾਥ ਦਿੱਤਾ, ਸਾਡੇ ਲਈ ਪ੍ਰਾਰਥਨਾ ਕੀਤੀ ਆਪੋ ਆਪਣੇ ਤਰੀਕੇ ਦੇ ਨਾਲ ਜਾ ਕੇ, ਇਸ ਕਰਕੇ ਅਸੀਂ ਜਿੱਤ ਪ੍ਰਾਪਤ ਕਰ ਸਕੇ ਹਾਂ। ਤੇ ਇਹ ਜਿੱਤ ਪ੍ਰਾਪਤ ਕਰਕੇ ਅਸੀਂ ਤੁਹਾਡੀ ਝੋਲੀ ਵਿੱਚ ਪਾਤੀ ਆ, ਹਿੰਦੁਸਤਾਨ ਦੀ ਝੋਲੀ 'ਚ ਪਾਤੀ। ਹੁਣ ਹਿੰਦੁਸਤਾਨ ਦੀ ਗੌਰਮੈਂਟ ਦਾ ਹੱਕ ਬਣਦਾ ਕਿ ਉਹ ਉੱਥੇ ਆਪਣੇ ਜਿਹੜਾ ਸਿਟੀਜ਼ਨ ਹੈ ਉਹਦੀ ਪ੍ਰੋਟੈਕਸ਼ਨ ਕਰੇ ਔਰ ਉਹ ਜਿਹੜੀ ਸਾਡੀ ਕੌਮ ਆ ਉਹਨੂੰ ਆਜ਼ਾਦੀ ਦਿਵਾਵੇ। ਜਿਹੜੀ
ਕਿਹੜੀ ਕਿਹੜੀ ਸਿੱਖ ਆਰਗੇਨਾਈਜੇਸ਼ਨ ਨੇ ਇਸ ਪੂਰੀ ਮੁਹਿੰਮ 'ਚ ਅਹ, ਮ- ਮਦਦ ਕੀਤੀ ਹੈ, ਜਿਨ੍ਹਾਂ ਨੇ ਝੰਡਾ ਚੁੱਕਿਆ ਇਸ ਚੀਜ਼ ਨੂੰ ਲੈ ਕੇ?
ਸਭ ਤੋਂ ਜ਼ਿਆਦਾ ਜਿਹੜੀ ਸਾਡੀ ਮਦਦ ਕੀਤੀ ਹੈ ਯੂਨਾਈਟਿਡ ਸਿੱਖ ਜਥੇਬੰਦੀ ਨੇ ਕੀਤੀ ਹੈ, ਜੋ ਕਿ ਅਮਰੀਕਾ ਦੇ ਵਿੱਚ ਰਜਿਸਟਰਡ ਆ ਤੇ ਅਮਰੀਕਨ ਗੌਰਮੈਂਟ ਵੱਲੋਂ ਮਨਜ਼ੂਰਸ਼ੁਦਾ ਹੈ।
ਤੁਸੀਂ ਕਿਸ ਅਹ, ਅਹ, ਨਾਲ ਅਟੈਚਡ ਹੋ, ਕਿਹੜੀ ਸੰਸਥਾ?
ਅਸੀਂ ਅਸੀਂ ਦਸਤਾਰ ਐਕਸ਼ਨ ਕਮੇਟੀ ਜਿਹੜੀ ਉੱਥੇ ਫਰਾਂਸ ਦੇ ਸਿੱਖਾਂ ਨੇ ਮਿਲ ਕੇ ਬਣਾਈ ਸੀ, ਜਿਹੜੇ ਉੱਥੇ ਸਾਰੇ ਗੁਰੂ ਘਰਾਂ ਨੇ ਸਾਂਝੀ ਤੌਰ ਤੇ ਬਣਾਈ ਸੀ, ਅਸੀਂ ਉਹਦੀ ਉਹਦੀ ਨੁਮਾਇੰਦਗੀ ਕਰਦੇ ਹਾਂ।
ਤੁਹਾਡਾ ਕੀ ਅਹੁਦਾ ਜੀ?
ਮੈਂ ਗੁਰਦਿਆਲ ਸਿੰਘ ਪ੍ਰਧਾਨ ਹਾਂ ਉਸ ਕਮੇਟੀ ਦਾ, ਮੁੱਖ ਸੇਵਾਦਾਰ। ਇਹ ਭਾਈ ਇਕਬਾਲ ਸਿੰਘ ਜੀ ਪੱਟੀ ਜਿਹੜੇ ਆ ਜਨਰਲ ਸਕੱਤਰ ਆ, ਵਰਿੰਦਰ ਸਿੰਘ ਮਾਨ ਜਿਹੜੇ ਆ ਉਹਨਾਂ ਦੇ ਖਜ਼ਾਨਚੀ ਆ, ਜੋ ਮੇਰੇ ਨਾਲ ਇਸ ਵੇਲੇ ਪੂਰੀ ਟੀਮ ਦੇ ਤੌਰ ਤੇ ਅਸੀਂ ਬੈਠੇ ਹਾਂ।
सिख साहब, ये थोड़ा मुझे एक मैं थोड़ा समझ नहीं पाया।